ਸ਼ਾਮ ਦੇ ਟਾਈਮ ਇੱਕ ਲੜਕੀ ਆਪਣੇ ਘਰੋਂ ਇਕੱਲੀ ਖੇਤ ਵੱਲ ਜਾਂਦੀ ਹੈ ਤੇ ਅੱਗੋਂ ਉਸ ਲੜਕੀ ਦੇ ਉੱਤੇ ਇੱਕ ਪਿੰਡ ਦੇ ਹੀ ਲੜਕੇ ਦੀ ਨਜ਼ਰ ਪੈਂਦੀ ਹੈ ਤੇ ਇਸ ਤੋਂ ਬਾਅਦ ਉਹ ਲੜਕਾ ਉਸਨੂੰ ਬਹਿਲਾ ਫਸਲਾ ਕੇ ਇੱਕ ਸੁੰਨਸਾਨ ਜਗ੍ਹਾ 'ਤੇ ਲੈ ਜਾਂਦਾ ਤੇ ਇਸ ਤੋਂ ਬਾਅਦ ਅੱਗੇ ਜਦੋਂ ਉਹ ਲੜਕੀ ਜਾ ਕੇ ਦੇਖਦੀ ਹੈ ਤਾਂ ਅੱਗੇ ਨੌ ਲੜਕੇ ਉਸ ਜਗ੍ਹਾ 'ਤੇ ਹੋਰ ਮੌਜੂਦ ਹੁੰਦੇ ਨੇ। ਇਸ ਤੋਂ ਬਾਅਦ ਉਸ ਲੜਕੀ ਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਜਦੋਂ ਉਹਨਾਂ ਦੇ ਘਰ ਦੇ ਉਸਨੂੰ ਲੜਕੀ ਨੂੰ ਭਾਲਣ ਜਾਂਦੇ ਨੇ ਤਾਂ ਉਹ ਬੇਹੋਸ਼ ਹਾਲਤ ਦੇ ਵਿੱਚ ਮਿਲਦੀ ਹੈ। ਇਹ ਘਟਨਾ ਘਟਣ ਤੋਂ ਤਕਰੀਬਨ ਦਸ ਦਿਨਾਂ ਬਾਅਦ ਇਸ ਕਾਂਡ ਦੀ ਐਫ ਆਰ ਆਈ ਦਰਜ ਕਰਵਾਈ ਜਾਂਦੀ ਹੈ। ਪੁਲਿਸ ਵੀ ਸੋਚਣ ਦੇ ਲਈ ਮਜਬੂਰ ਹੋ ਜਾਂਦੀ ਹੈ ਕਿ ਆਖਰ ਇੰਨੇ ਵੱਡੇ ਕਾਂਡ ਦੇ ਵਿੱਚ ਵੀ ਰਿਪੋਰਟ ਇੰਨੀ ਦੇਰੀ ਦੇ ਨਾਲ ਕਿਉਂ ਕਰਵਾਈ ਗਈ। ਸੋ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਬਿਹਾਰ ਦੇ ਦਰਭੰਗਾ ਦੀ ਹੈ। ਰਾਤ ਦੇ ਤਕਰੀਬਨ ਅੱਠ ਵਜੇ ਹੋਏ ਸੀ। ਇੱਕ ਲੜਕੀ ਆਪਣੇ ਘਰੋਂ ਖੇਤ ਦੇ ਵੱਲ ਜਾਂਦੀ ਹੈ। ਖੇਤ ਦੇ ਵਿੱਚ ਉਹ ਆਮ ਹੀ ਜਾਂਦੀ ਰਹਿੰਦੀ ਸੀ। ਉਸ ਦਿਨ ਵੀ ਉਹ ਖੇਤ ਵੱਲ ਗਈ ਤਾਂ ਪਿੰਡ ਦਾ ਹੀ ਇੱਕ ਲੜਕਾ ਉਸ ਲੜਕੀ ਨੂੰ ਬਹਿਲਾ ਫੁਸਲਾ ਕੇ ਸੁੰਨਸਾਨ ਇੱਕ ਜਗ੍ਹਾ ਦੇ ਵਿੱਚ ਲੈ ਜਾਂਦਾ, ਮਤਲਬ ਕਿ ਨਾਲ ਦੇ ਖੇਤ ਦੇ ਵਿੱਚ ਹੀ ਲੈ ਜਾਂਦਾ। ਇਸ ਤੋਂ ਬਾਅਦ ਅੱਗੇ ਉਹ ਜਦੋਂ ਲੜਕੀ ਦੇਖਦੀ ਹੈ ਤਾਂ ਉਸ ਜਗ੍ਹਾ 'ਤੇ ਨੌ ਲੜਕੇ ਹੋਰ ਮੌਜੂਦ ਸਨ। ਉਸ ਪਿੰਡ ਦਾ ਲੜਕਾ ਉਸ ਨੂੰ ਨਾਲ ਲੈ ਕੇ ਜਾਂਦਾ, ਅੱਗੇ ਨੌ ਲੜਕੇ ਹੋਰ ਮੌਜੂਦ ਸਨ। ਇਸ ਤੋਂ ਬਾਅਦ ਉਹ ਲੜਕਾ ਜੋ ਲੈ ਕੇ ਜਾਂਦਾ, ਉਸ ਲੜਕੀ ਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੰਦਾ। ਇਸ ਤੋਂ ਬਾਅਦ ਹੌਲੀ ਹੌਲੀ ਜਿਹੜੇ ਦੂਸਰੇ ਨਾਲ ਦੇ ਲੜਕੇ ਸੀ ਉਹ ਸ਼ਰਾਬ ਦੇ ਨਾਲ ਟੁੰਨ ਸੀ, ਨਾਲ ਨਾਲ ਉਹ ਸ਼ਰਾਬ ਵੀ ਪੀ ਰਹੇ ਸੀ। ਇਸ ਤੋਂ ਬਾਅਦ ਉਹ ਵਾਰੀ-ਵਾਰੀ ਉਸ ਲੜਕੀ ਨਾਲ ਜ਼ਬਰਦਸਤੀ ਕਰਦੇ ਨੇ, ਉਸ ਲੜਕੀ ਦੇ ਨਾਲ ਰੇਪ ਕਰਦੇ ਨੇ, ਉਸ ਨੂੰ ਨੋਚ ਕੇ ਖਾ ਲੈਂਦੇ ਨੇ, ਉਸ ਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ, ਉਸ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜਾਂਦਾ। ਉਦੋਂ ਤੱਕ ਉਸ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ ਜਦੋਂ ਤੱਕ ਉਸ ਲੜਕੀ ਨੂੰ ਬੇਹੋਸ਼ ਨਹੀਂ ਕੀਤਾ ਜਾਂਦਾ। ਜਦੋਂ ਲੜਕੀ ਬੇਹੋਸ਼ ਹੋ ਕੇ ਉਸ ਜਗ੍ਹਾ 'ਤੇ ਡਿੱਗ ਪੈਂਦੀ ਆ ਤਾਂ ਇਸ ਤੋਂ ਬਾਅਦ ਉਹ ਲੜਕਿਆਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਜਾਂਦਾ। ਉਹਨਾਂ ਨੂੰ ਲੱਗਦਾ ਕਿ ਇਹ ਜਿਹੜੀ ਲੜਕੀ ਆ ਇਸ ਦੀ ਮੌਤ ਹੋ ਚੁੱਕੀ ਆ। ਇਸ ਤੋਂ ਬਾਅਦ ਉਹ ਡਰ ਜਾਂਦੇ ਨੇ ਤਾਂ ਉਸ ਜਗ੍ਹਾ ਤੋਂ, ਉਸ ਸੁੰਨਸਾਨ ਖੇਤ ਦੇ ਵਿੱਚ ਉਸ ਲੜਕੀ ਨੂੰ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਜਦੋਂ ਉੱਥੋਂ ਫਰਾਰ ਹੁੰਦੇ ਨੇ ਤਾਂ ਇਸ ਤੋਂ ਬਾਅਦ ਉਸ ਲੜਕੀ ਦੇ ਪਰਿਵਾਰ ਵਾਲੇ ਉਸ ਨੂੰ ਭਾਲਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਲੜਕੀ ਸ਼ਾਮ ਦੇ ਟਾਈਮ ਘਰੋਂ ਬਾਹਰ ਗਈ ਸੀ, ਕਿਉਂਕਿ ਪਰਿਵਾਰ ਦੇ ਮਨ ਦੇ ਵਿੱਚ ਵੀ ਡਰ ਹੁੰਦਾ। ਇਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਉਸ ਨੂੰ ਜਦੋਂ ਭਾਲਣ ਜਾਂਦਾ ਤਾਂ ਉਹ ਕੀ ਦੇਖਦੇ ਨੇ ਕਿ ਇੱਕ ਖੇਤ ਦੇ ਵਿੱਚ ਉਹਨਾਂ ਦੀ ਲੜਕੀ ਬੇਹੋਸ਼ ਹਾਲਤ ਦੇ ਵਿੱਚ ਪਈ ਹੈ। ਜਦੋਂ ਉਸ ਦੀ ਮਾਂ ਉਸ ਨੂੰ ਜਾ ਕੇ ਦੇਖਦੀ ਹੈ ਤਾਂ ਉਸ ਲੜਕੀ ਦੇ ਤਨ ਦੇ ਉੱਤੋਂ ਕੱਪੜੇ ਪਾਟੇ ਹੋਏ ਸੀ, ਉਸਦੇ ਸਰੀਰ ਨੂੰ ਇਸ ਤਰ੍ਹਾਂ ਨੋਚਿਆ ਹੋਇਆ ਸੀ, ਤੁਸੀਂ ਸੋਚ ਵੀ ਨਹੀਂ ਸਕਦੇ। ਤਾਂ ਇਸ ਤੋਂ ਬਾਅਦ ਉਸਦੀ ਮਾਂ ਉਸ 'ਤੇ ਠੰਡੇ ਪਾਣੀ ਦੇ ਛਿੱਟੇ ਪਾਉਂਦੀ ਹੈ ਤਾਂ ਕਿ ਉਸਨੂੰ ਹੋਸ਼ ਆਵੇ। ਇਸ ਤੋਂ ਬਾਅਦ ਉਸ ਲੜਕੀ ਨੂੰ ਹੋਸ਼ ਆ ਜਾਂਦਾ ਅਤੇ ਮਾਤਾ ਉਸਦੀ ਉਸਨੂੰ ਨਾਲ ਘਰ ਲੈ ਕੇ ਆ ਜਾਂਦੀ ਹੈ। ਇਸ ਤੋਂ ਬਾਅਦ ਉਹ ਲੜਕੀ ਘਰ ਆ ਕੇ ਆਪਣੇ ਨਾਲ ਬੀਤੀ ਸਾਰੀ ਹੱਡ ਬੀਤੀ ਦੱਸਦੀ ਆ, ਆਪਣੀ ਮਾਂ ਨੂੰ ਦੱਸਦੀ ਹੈ ਕਿ ਮੇਰੇ ਨਾਲ ਦਸ ਲੋਕਾਂ ਨੇ ਰੇਪ ਕੀਤਾ, ਪਿੰਡ ਦਾ ਮੁੰਡਾ ਮੈਨੂੰ ਆਪਣੇ ਨਾਲ ਬਹਿਲਾ ਫੁਸਲਾ ਕੇ ਲੈ ਗਿਆ। ਇਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਜ਼ਬਰਦਸਤੀ ਕੀਤੀ। ਇਹ ਜਦੋਂ ਸਾਰੀ ਗੱਲਬਾਤ ਮਾਂ ਸੁਣਦੀ ਹੈ ਤਾਂ ਮਾਂ ਦੇ ਵੀ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਇਸ ਤੋਂ ਬਾਅਦ ਮਾਂ ਉਸ ਲੜਕੀ ਨੂੰ ਕਹਿੰਦੀ ਹੈ ਵੀ ਦੇਖ, ਇਹ ਗੱਲ ਦਾ ਕਿਸੇ ਨੂੰ ਨਹੀਂ ਪਤਾ ਲੱਗਿਆ, ਤੂੰ ਇਸ ਬਾਰੇ ਕਿਸੇ ਨੂੰ ਨਹੀਂ ਦੱਸਣਾ, ਇਸ ਗੱਲ ਨੂੰ ਇੱਥੇ ਹੀ ਦੱਬ ਦੇ। ਕਿਉਂਕਿ ਉਸਦੀ ਮਾਂ ਦੇ ਮਨ ਦੇ ਵਿੱਚ ਇਹ ਸੀ, ਉਹ ਇਕੱਲੀ ਖੇਤਾਂ ਦੇ ਵਿੱਚ ਉਸਨੂੰ ਭਾਲਣ ਗਈ ਸੀ, ਉਹਦੇ ਮਨ ਦੇ ਵਿੱਚ ਇਹ ਫਿੱਟ ਹੋ ਗਿਆ ਸੀ ਕਿ ਹੋ ਸਕਦਾ ਕਿਸੇ ਨੂੰ ਇਸ ਕਾਂਡ ਬਾਰੇ ਨਾ ਪਤਾ ਲੱਗਿਆ ਹੋਵੇ, ਕਿਉਂਕਿ ਜਿਹੜੀ ਲੜਕੀ ਸੀ ਉਸਦੀ ਉਮਰ ਸੋਲਾਂ ਸਾਲ ਸੀ, ਨਾਬਾਲਗ ਲੜਕੀ ਸੀ। ਬੱਚਾ ਛੋਟਾ ਹੁੰਦਾ, ਮਾਪਿਆਂ ਦੇ ਮਨ ਦੇ ਵਿੱਚ ਅਕਸਰ ਇਹ ਹੁੰਦਾ ਕਿ ਬੱਚੇ ਦੀ ਇੱਜ਼ਤ ਨਾ ਖਰਾਬ ਹੋਵੇ, ਇਸ ਕਰਕੇ ਹੋ ਸਕਦਾ ਉਸਦੀ ਮਾਂ ਨੇ ਇਹ ਗੱਲ ਦੱਸਣ ਤੋਂ ਉਸਨੂੰ ਵਰਜਿਆ ਹੋਵੇ। ਇੰਨਾ ਹੀ ਨਹੀਂ ਕਿ ਇਸ ਲੜਕੀ ਨਾਲ ਰੇਪ ਤਾਂ ਕੀਤਾ ਹੀ ਜਾਂਦਾ, ਉਹ ਦਰਿੰਦੇ ਇਸ ਲੜਕੀ ਦੀ ਨਾਲ ਨਾਲ ਵੀਡੀਓ ਵੀ ਬਣਾਉਂਦੇ ਨੇ। ਇਹ ਸਾਰੇ ਕਾਂਡ ਦੀ ਉਹ ਵੀਡੀਓਗ੍ਰਾਫੀ ਕਰ ਲੈਂਦੇ ਨੇ ਤਾਂ ਕਿ ਉਸ ਲੜਕੀ ਨੂੰ ਬਲੈਕਮੇਲ ਕੀਤਾ ਜਾ ਸਕੇ। ਉਹਨੂੰ ਇਹ ਵੀ ਧਮਕੀ ਦਿੱਤੀ ਜਾਂਦੀ ਹੈ ਕਿ ਜੇ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਅਸੀਂ ਇਹ ਤੇਰੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦੇਵਾਂਗੇ। ਤਾਂ ਇਸ ਤੋਂ ਬਾਅਦ ਇਹ ਜਿਹੜੀ ਗੱਲਬਾਤ ਆ ਹੌਲੀ ਹੌਲੀ ਪਿੰਡ ਦੇ ਵਿੱਚ ਫੈਲਣੀ ਸ਼ੁਰੂ ਹੋ ਜਾਂਦੀ ਹੈ। ਇਹ ਗੱਲ ਜਿਵੇਂ ਜਿਵੇਂ ਪਿੰਡ ਦੇ ਵਿੱਚ ਫੈਲਦੀ ਹੈ ਤਾਂ ਉਸ ਲੜਕੀ ਦੀ ਮਾਤਾ ਤੱਕ ਵੀ ਪਹੁੰਚਦੀ ਹੈ, ਕਿਉਂਕਿ ਪਿੰਡ ਦੇ ਵਿੱਚ ਗੱਲਾਂ ਹੋਣ ਲੱਗ ਗਈਆਂ ਸੀ, ਇੱਕ ਸੋਲਾਂ ਸਾਲ ਦੀ ਲੜਕੀ ਦੇ ਨਾਲ ਦਸ ਜਣਿਆਂ ਨੇ ਰੇਪ ਕੀਤਾ। ਉਹਨਾਂ ਹੀ ਮੁੰਡਿਆਂ ਨੇ ਪਿੰਡ ਦੇ ਵਿੱਚ ਉਸ ਵੀਡੀਓ ਦੀ ਚਰਚਾ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਿਹੜੀ ਲੜਕੀ ਦੀ ਮਾਤਾ ਸੀ ਉਹ ਘਰ ਦੇ ਵਿੱਚ ਇਕੱਲੀ ਆਪਣੀ ਲੜਕੀ ਦੇ ਨਾਲ ਰਹਿੰਦੀ ਸੀ। ਉਸਦਾ ਪਤੀ ਬਾਹਰ ਕਿਸੇ ਹੋਰ ਜਗ੍ਹਾ 'ਤੇ ਕੰਮ ਕਰਦਾ ਸੀ। ਉਹਦੇ ਮਨ ਦੇ ਵਿੱਚ ਇਹ ਸੀ ਕਿ ਮੇਰੇ ਘਰ ਦੇ ਵਿੱਚ ਕੋਈ ਹੋਰ ਬੰਦਾ ਹੈ ਨਹੀਂ, ਇਸ ਕਰਕੇ ਹੁਣ ਮੈਂ ਕਰਾਂ ਤਾਂ ਕਰਾਂ ਕੀ, ਕਿਉਂਕਿ ਮਾਂ ਵੀ ਸੋਚਣ ਲਈ ਮਜਬੂਰ ਹੋ ਜਾਂਦੀ ਹੈ। ਕਾਂਡ ਵੱਡਾ ਸੀ, ਇਸ ਕਰਕੇ ਉਸਦੇ ਵੀ ਮਨ ਦੇ ਵਿੱਚ ਇੱਕ ਡਰ ਪੈਦਾ ਹੋ ਜਾਂਦਾ ਵੀ ਕੱਲ੍ਹ ਨੂੰ ਕੋਈ ਉਹ ਲੜਕੇ ਅਣਹੋਣੀ ਹੋਰ ਨਾ ਕਰ ਦੇਣ। ਤਾਂ ਇਸ ਤੋਂ ਬਾਅਦ ਉਸ ਲੜਕੀ ਦੀ ਮਾਂ ਥੋੜ੍ਹਾ ਜਿਹਾ ਹੌਸਲਾ ਕਰਦੀ ਹੈ, ਕਿਉਂਕਿ ਉਹਦੇ ਮਨ ਦੇ ਵਿੱਚ ਇਹ ਹੋ ਜਾਂਦਾ ਵੀ ਹੁਣ ਤਾਂ ਸਾਰੇ ਕਿਤੇ ਇਹ ਖਬਰ ਫੈਲ ਚੁੱਕੀ ਹੈ, ਜੇਕਰ ਹੁਣ ਆਪਾਂ ਇਸ ਕਾਂਡ ਦੇ ਉੱਤੇ ਐਕਸ਼ਨ ਨਾ ਲਿਆ।
ਤਾਂ ਕੱਲ੍ਹ ਨੂੰ ਲੋਕ ਆਪਣੇ ਬਾਰੇ ਹੀ ਗੱਲਾਂ ਕਰਨਗੇ, ਕਿਉਂਕਿ ਇਹ ਜਿਹੜੀ ਘਟਨਾ ਸੀ ਇਹ ਹੋਲੀ ਤੋਂ ਇੱਕ ਦਿਨ ਬਾਅਦ ਘਟਦੀ ਹੈ, ਜਾਣੀ ਕਿ ਪੰਦਰਾਂ ਮਾਰਚ ਨੂੰ ਇਹ ਘਟਨਾ ਘਟਦੀ ਹੈ ਤੇ ਇਸ ਕ੍ਰਾਈਮ ਦੀ ਜਿਹੜੀ ਐਫ ਆਰ ਆਈ ਦਰਜ ਕੀਤੀ ਜਾਂਦੀ ਹੈ ਉਹ ਪੱਚੀ ਮਾਰਚ ਨੂੰ ਕੀਤੀ ਜਾਂਦੀ ਹੈ। ਤੇ ਜਦੋਂ ਅੱਗੋਂ ਮਾਂ ਪੁਲਿਸ ਕੋਲ ਜਾਂਦੀ ਹੈ ਤੇ ਇਹ ਸਾਰੀ ਘਟਨਾ ਬਾਰੇ ਪੁਲਿਸ ਨੂੰ ਦੱਸਿਆ ਜਾਂਦਾ ਹੈ ਵੀ ਸਾਡੀ ਲੜਕੀ ਦੇ ਨਾਲ ਇਸ ਤਰੀਕੇ ਨਾਲ ਇੰਨੇ ਦਿਨ ਪਹਿਲਾਂ ਰੇਪ ਹੋਇਆ, ਦਸ ਜਣਿਆਂ ਨੇ ਗੈਂਗ ਰੇਪ ਕੀਤਾ। ਪਹਿਲਾਂ ਤਾਂ ਪੁਲਿਸ ਨੂੰ ਵੀ ਇਸ ਕਾਂਡ ਉੱਤੇ ਸ਼ੱਕ ਜਿਹਾ ਨਜ਼ਰ ਆਉਂਦਾ ਕਿ ਐਡਾ ਵੱਡਾ ਕਾਂਡ ਹੋ ਗਿਆ, ਇੰਨੇ ਦਿਨਾਂ ਬਾਅਦ ਹੀ ਰਿਪੋਰਟ ਕਿਉਂ ਦਰਜ ਕਰਵਾਈ ਗਈ। ਤੇ ਪੁਲਿਸ ਰਿਪੋਰਟ ਦਰਜ ਕਰਦੀ ਹੈ ਕਿਉਂਕਿ ਲੜਕੀ ਦਾ ਮਾਮਲਾ ਸੀ, ਐਫ ਆਰ ਆਈ ਦਰਜ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਪਹਿਲਾਂ ਤਾਂ ਉਸ ਲੜਕੀ ਦੀ ਮਾਤਾ ਤੋਂ ਹੀ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਤੁਸੀਂ ਐਫ ਆਰ ਆਈ ਕਰਾਉਣ 'ਤੇ ਇੰਨਾ ਡਿਲੇ ਕਿਉਂ ਕੀਤਾ, ਇੰਨੇ ਦਿਨ ਕਿਉਂ ਲਗਾਏ। ਤਾਂ ਇਸ ਤੋਂ ਬਾਅਦ ਉਸਦੀ ਮਾਤਾ ਦੱਸਦੀ ਹੈ ਕਿ ਸਾਡੇ ਮਨ ਦੇ ਵਿੱਚ ਇੱਕ ਡਰ ਸੀ, ਕਿਉਂਕਿ ਉਹਨਾਂ ਨੇ ਸਾਡੀ ਲੜਕੀ ਨੂੰ ਧਮਕੀ ਦਿੱਤੀ ਸੀ, ਜੇਕਰ ਤੂੰ ਇਸ ਕਾਂਡ ਬਾਰੇ, ਇਸ ਗੱਲ ਬਾਰੇ ਕਿਸੇ ਨੂੰ ਦੱਸਿਆ ਤਾਂ ਤੇਰੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ Video viral ਕਰ ਦੇਵਾਂਗੇ ਅਤੇ ਤੇਰੇ ਪਰਿਵਾਰ ਨਾਲ ਉਹ ਕਰਾਂਗੇ ਤੂੰ ਕਦੇ ਸੋਚਿਆ ਵੀ ਨਹੀਂ ਹੋਣਾ। ਇਸ ਗੱਲ ਤੋਂ ਡਰਦੇ ਹੋਏ ਅਸੀਂ ਕਿਸੇ ਨੂੰ ਨਹੀਂ ਦੱਸਿਆ ਤੇ ਇਸੇ ਕਰਕੇ ਹੀ ਅਸੀਂ ਐਫ ਆਰ ਆਈ ਦਰਜ ਨਹੀਂ ਕਰਵਾਈ। ਤਾਂ ਇਸ ਤੋਂ ਬਾਅਦ ਪੁਲਿਸ ਐਫ ਆਰ ਆਈ ਦਰਜ ਕਰ ਲੈਂਦੀ ਹੈ। ਲੜਕੀ ਦੇ ਬਿਆਨ ਦੇ ਆਧਾਰ ਤੇ ਜਿਨ੍ਹਾਂ ਜਿਨ੍ਹਾਂ ਦੇ ਨਾਮ ਲੜਕੀ ਦੱਸਦੀ ਹੈ ਉਹਨਾਂ ਉਹਨਾਂ ਉੱਤੇ ਹੀ ਐਫ ਆਰ ਆਈ ਦਰਜ ਕੀਤੀ ਜਾਂਦੀ ਹੈ, ਕਿਉਂਕਿ ਪੁਲਿਸ ਨੂੰ ਵੀ ਇਸ ਮਾਮਲੇ ਦੇ ਵਿੱਚ ਥੋੜ੍ਹਾ ਜਿਹਾ ਸ਼ੱਕ ਜਾਪਦਾ ਸੀ। ਤਾਂ ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ, ਉਹਨਾਂ ਲੜਕਿਆਂ ਦੇ ਨਾਮ ਦਰਜ ਕਰ ਲੈਂਦੀ ਹੈ ਜਿਨ੍ਹਾਂ ਨੇ ਉਸ ਲੜਕੀ ਦੇ ਨਾਲ ਇਹ ਕਾਂਡ ਨੂੰ ਅੰਜਾਮ ਦਿੱਤਾ, ਉਸ ਲੜਕੀ ਦੇ ਨਾਲ ਰੇਪ ਕੀਤਾ। ਕਿਉਂਕਿ ਮਸਲਾ ਬਹੁਤ ਜ਼ਿਆਦਾ ਵੱਡਾ ਸੀ, ਇਸ ਕਰਕੇ ਪੁਲਿਸ ਨੂੰ ਐਫ ਆਰ ਆਈ ਦਰਜ ਕਰਨੀ ਪਈ। ਪਰ ਜਿਹੜੇ ਪਿੰਡ ਦੇ ਲੋਕ ਸੀਗੇ ਉਹ ਇਹ ਵੀ ਗੱਲ ਕਹਿ ਰਹੇ ਸੀ ਕਿ ਇਸ ਲੜਕੀ ਨੇ, ਇਸ ਲੜਕੀ ਦੀ ਮਾਂ ਨੇ ਜਾਣਬੁੱਝ ਕੇ ਨਾਮ ਲਿਖਵਾਏ ਨੇ ਦਸ ਜਣਿਆਂ ਦੇ। ਹੋ ਸਕਦਾ ਵੀ ਪਿੰਡ ਦੇ ਵਿੱਚ ਵੈਰ ਵਿਰੋਧ ਹੋਵੇ, ਇਹਨਾਂ ਗੱਲਾਂ ਕਰਕੇ ਵੀ ਇਹਨਾਂ ਨੇ ਦਸ ਜਣਿਆਂ ਦੇ ਨਾਮ ਲਿਖਵਾ ਤੇ ਹੋਣ। ਪਰ ਹੁਣ ਅੱਗੇ ਦੀ ਜਿਹੜੀ ਕਾਰਵਾਈ ਹੈ, ਪੁਲਿਸ ਇਸ ਮਾਮਲੇ ਦੀ ਅਤੇ ਫੋਰੈਂਸਿਕ ਟੀਮ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਐਵੀਡੈਂਸਾਂ ਦੇ ਆਧਾਰ ਤੇ ਹੋ ਸਕਦਾ ਇਸ ਮਸਲੇ ਦੇ ਵਿੱਚ ਡੀ ਐਨ ਏ ਟੈਸਟ ਵੀ ਕਰਵਾਇਆ ਜਾਵੇ ਅਤੇ ਜਿਹੜਾ ਉਸ ਲੜਕੀ ਦਾ ਮੈਡੀਕਲ ਟੈਸਟ ਹੈ ਉਹ ਵੀ ਕਰਵਾਇਆ ਜਾਊਗਾ, ਕਿਉਂਕਿ ਮਾਮਲਾ ਬਹੁਤ ਵੱਡਾ ਗਾ। ਇਸ ਮਾਮਲੇ ਦੇ ਵਿੱਚ ਫਿਲਹਾਲ ਹਾਲੇ ਜਾਂਚ ਚੱਲ ਰਹੀ ਹੈ, ਪਰ ਦੋਸ਼ ਬਹੁਤ ਵੱਡੇ ਨੇ। ਅੱਗੇ ਇਸ ਮਸਲੇ ਦੇ ਵਿੱਚ ਕੀ ਨਿਕਲ ਕੇ ਆਉਂਦਾ, ਤੁਸੀਂ ਦੇਖਦੇ ਰਹੋ Punjab Touch.